ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਮਾੜੇ ਸਮੇਂ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਕੀੜੀਆਂ ਨੂੰ ਇੱਕ ਚੀਜ਼ ਜ਼ਰੂਰ ਪਾ ਦਿਓ, ਫਿਰ ਵੇਖਿਓ ਘਰ ਵਿੱਚ ਪੈਸਿਆਂ ਦੀ ਵਰਖਾ ਕਿਵੇਂ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਲਈ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹਾ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ ਜਿਸ ਵਿਸ਼ੇ ਨੂੰ ਸੁਣ ਕੇ ਪਹਿਲਾਂ ਤਾਂ ਤੁਸੀਂ ਬਹੁਤ ਜ਼ਿਆਦਾ ਹੈਰਾਨ ਹੋਵੋਗੇ, ਫਿਰ ਪੂਰੀ ਵੀਡੀਓ ਜਦੋਂ ਸੁਣ ਲਓਗੇ ਤਾਂ ਇਸ ਨੂੰ ਸੁਣ ਕੇ ਤੁਸੀਂ ਜ਼ਰੂਰ ਸਮਝ ਜਾਓਗੇ ਕਿ ਆਪਾਂ ਇਹ ਵਿਸ਼ਾ ਕਿਉਂ ਲਿਆ ਹੈ। ਇਸ ਵਿਸ਼ੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਵੀ ਭੈਣ ਭਰਾ ਆਖ ਦਿੰਦੇ ਹਨ ਕਿ ਅਸੀਂ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ, ਸਾਡੇ ਘਰ ਦੇ ਉੱਤੇ ਦੁੱਖਾਂ ਦਾ ਪਹਾੜ ਆ ਚੁੱਕਾ ਹੈ, ਅਸੀਂ ਬਹੁਤ ਜ਼ਿਆਦਾ ਆਪਣੀ ਜ਼ਿੰਦਗੀ ਵਿੱਚ ਦੁੱਖ ਵੇਖੇ ਹਨ, ਉਹਨਾਂ ਦੇ ਲਈ ਇਹ ਵਿਸ਼ਾ ਇੱਕ ਬਹੁਤ ਹੀ ਜ਼ਰੂਰੀ ਵਿਸ਼ਾ ਬਣ ਜਾਣਾ ਹੈ। ਸੋ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ। ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਜੋ ਵੀ ਤੁਹਾਨੂੰ ਦੱਸਾਂਗੇ ਉਹ ਤੁਹਾਡੀ ਜ਼ਿੰਦਗੀ ਵਿੱਚ ਆਰਥਿਕ ਖੁਸ਼ਹਾਲੀ ਅਤੇ ਵਾਧੂ ਧਨ ਸੰਪਤੀ ਲੈ ਕੇ ਆ ਸਕਦਾ ਹੈ। ਸਗੋਂ ਤੁਹਾਡੇ ਘਰ ਦੇ ਹਰੇਕ ਕੋਨੇ ਵਿੱਚ ਚਮਕਦਾ ਹੋਇਆ ਸੁੱਖ, ਸ਼ਾਂਤੀ ਅਤੇ ਆਤਮਿਕ ਊਰਜਾ ਭਰ ਸਕਦੀ ਹੈ। ਸਾਧ ਸੰਗਤ ਜੀ, ਅਸੀਂ ਅਕਸਰ ਵੇਖਦੇ ਹਾਂ ਕਈ ਘਰਾਂ ਵਿੱਚ ਕੀੜੀਆਂ ਨਿਕਲਦੀਆਂ ਹਨ, ਕਦੇ ਰਸੋਈ ਵਿੱਚ, ਕਦੇ ਮੰਜ਼ਲਾਂ ਦੇ ਕੋਨਿਆਂ ਵਿੱਚ ਤੇ ਕਦੇ ਕਮਰਿਆਂ ਦੀ ਕੰਧ ਦੇ ਕੋਲ ਇਹ ਕੀੜੀਆਂ ਆਉਂਦੀਆਂ ਹਨ ਤੇ ਇਨਸਾਨ ਇਹਨਾਂ ਕੀੜੀਆਂ ਨੂੰ ਵੇਖ ਕੇ ਪਰੇਸ਼ਾਨ ਹੋ ਜਾਂਦਾ ਹੈ। ਕਈ ਵਾਰੀ ਲੋਕ ਸਮਝਦੇ ਹਨ ਇਹ ਕੀੜੀਆਂ ਗੰਦਗੀ ਜਾਂ ਦੁੱਖਾਂ ਦੀ ਨਿਸ਼ਾਨੀ ਹਨ, ਪਰ ਸਾਧ ਸੰਗਤ ਜੀ, ਸਾਡੀ ਤੁਰੰਤ ਹੀ ਸਿੱਖੀ ਪਰੰਪਰਾ ਵਿੱਚ ਇਹ ਕੀੜੀਆਂ ਇੱਕ ਵੱਖਰੀ ਹੀ ਰਹਿਮਤ ਦੀ ਨਿਸ਼ਾਨੀ ਮੰਨੀਆਂ ਜਾਂਦੀਆਂ ਹਨ। ਆਪਾਂ ਆਪਣੀ ਅੱਜ ਦੀ ਵੀਡੀਓ ਵਿੱਚ ਇੱਕ ਤੁਹਾਨੂੰ ਕੀੜੀਆਂ ਦੇ ਰਿਲੇਟਡ ਅਜਿਹੀ ਗੱਲ ਦੱਸਾਂਗੇ ਜਿਸ ਨੂੰ ਸੁਣ ਕੇ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹੇ ਦੁੱਖਾਂ ਨਾਲ ਸਾਹਮਣਾ ਕਰਨ ਦੀ ਸ਼ਕਤੀ ਤੇ ਪਾਵਰ ਮਿਲ ਜਾਵੇਗੀ ਜਿਸ ਨੂੰ ਤੁਸੀਂ ਹੱਸਦੇ ਹੋਏ ਨਜਿੱਠ ਸਕਦੇ ਹੋ। ਕਹਿੰਦੇ ਕਿ ਇਸੇ ਤਰ੍ਹਾਂ ਇੱਕ ਵਾਰ ਇੱਕ ਬਹੁਤ ਹੀ ਦੁਖੀ ਵਿਅਕਤੀ ਇੱਕ ਮਹਾਤਮਾ ਦੇ ਕੋਲ ਆ ਕੇ ਆਖਦਾ ਹੈ ਕਿ ਮੈਂ ਆਪਣੇ ਜੀਵਨ ਤੋਂ ਬੜਾ ਦੁਖੀ ਹਾਂ, ਮੈਂ ਆਪਣੀ ਪਤਨੀ ਤੇ ਬੱਚੇ ਤੇ ਆਪਣੇ ਪਰਿਵਾਰ ਨੂੰ ਵੀ ਖੁਸ਼ ਨਹੀਂ ਰੱਖ ਸਕਦਾ, ਮੈਂ ਆਪਣੇ ਲਈ ਕੁਝ ਕਰ ਹੀ ਨਹੀਂ ਪਾ ਰਿਹਾ। ਕਈ ਵਾਰੀ ਤਾਂ ਮੈਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦੇ ਵੀ ਖਿਆਲ ਆਉਂਦੇ ਹਨ। ਤੁਸੀਂ ਇੰਨੀ ਸਾਧਨਾ ਕਰਦੇ ਹੋ, ਇੰਨੀ ਤਪੱਸਿਆ ਕਰਦੇ ਹੋ, ਤੁਸੀਂ ਮੈਨੂੰ ਕੋਈ ਅਜਿਹਾ ਮਾਰਗ ਦੱਸ ਸਕਦੇ ਹੋ ਜਿਸ ਨਾਲ ਮੈਂ ਆਪਣੇ ਬੁਰੇ ਸਮੇਂ ਤੋਂ ਬਾਹਰ ਨਿਕਲ ਸਕਾਂ? ਮੇਰਾ ਬਹੁਤ ਹੀ ਬੁਰਾ ਸਮਾਂ ਚੱਲ ਰਿਹਾ ਹੈ। ਦੋ ਵੇਲੇ ਦੀ ਰੋਟੀ ਦਾ ਇੰਤਜ਼ਾਮ ਕਰਨਾ ਵੀ ਮੇਰੇ ਲਈ ਔਖਾ ਹੋ ਚੁੱਕਾ ਹੈ। ਹੁਣ ਤੁਸੀਂ ਹੀ ਦੱਸੋ ਕਿ ਮੈਂ ਅਜਿਹੇ ਵੇਲੇ ਦੇ ਵਿੱਚ ਕਿਵੇਂ ਆ ਸਕਦਾ ਹਾਂ ਬਾਹਰ, ਕਿਵੇਂ ਰਹਾਂ, ਕਿਵੇਂ ਆਪਣੇ ਪਰਿਵਾਰ ਨੂੰ ਖੁਸ਼ ਰੱਖ ਸਕਦਾ ਹਾਂ? ਕਿਰਪਾ ਕਰਕੇ ਮੈਨੂੰ ਕੋਈ ਅਜਿਹਾ ਤਰੀਕਾ ਦੱਸੋ ਜੋ ਮੈਂ ਆਸਾਨੀ ਨਾਲ ਸਮਝ ਸਕਾਂ।
ਕਿਉਂਕਿ ਮੈਂ ਬੜਾ ਹੀ ਪੜ੍ਹਿਆ ਲਿਖਿਆ ਨਹੀਂ ਹਾਂ। ਇਹ ਸੁਣ ਕੇ ਮਹਾਤਮਾ ਜੀ ਮੁਸਕਰਾਉਂਦੇ ਹੋਏ ਆਖਦੇ ਹਨ ਕਿ ਤੂੰ ਇੱਕ ਕੰਮ ਕਰ ਸਕਦਾ ਹੈ? ਮਹਾਤਮਾ ਨੇ ਸਾਹਮਣੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਉਸ ਉੱਚੀ ਪਹਾੜੀ ਤੇ ਇੱਕ ਮੰਦਰ ਹੈ ਤੇ ਮੰਦਰ ਦੇ ਕੋਲ ਕੀੜੀਆਂ ਦਾ ਇੱਕ ਬੜਾ ਹੀ ਵੱਡਾ ਘਰ ਬਣਿਆ ਹੋਇਆ ਹੈ ਮਿੱਟੀ ਦਾ, ਜਿੱਥੇ ਹਜ਼ਾਰਾਂ ਕੀੜੀਆਂ ਰਹਿੰਦੀਆਂ ਹਨ ਤੇ ਤੈਨੂੰ ਸੁਣਨ ਵਿੱਚ ਥੋੜ੍ਹਾ ਅਜੀਬ ਜ਼ਰੂਰ ਲੱਗ ਸਕਦਾ ਹੈ, ਪਰ ਉਹ ਕੀੜੀਆਂ ਉਸ ਮੰਦਰ ਦੀ ਜ਼ਮੀਨ ਨੂੰ ਖਰਾਬ ਕਰ ਰਹੀਆਂ ਹਨ, ਉਸ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਰਹੀਆਂ ਹਨ, ਜਿਸ ਕਾਰਨ ਉੱਥੇ ਕੋਈ ਵੀ ਰੁੱਖ ਜਾਂ ਕੋਈ ਵੀ ਘਾਹ ਨਹੀਂ ਉੱਗਦਾ। ਤੂੰ ਮੇਰਾ ਇੱਕ ਕੰਮ ਕਰ, ਉਸ ਤੋਂ ਵੱਧ ਮੈਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਦੇ ਸਕਦਾ ਹਾਂ। ਤੂੰ 7 ਦਿਨ ਤੱਕ ਰੋਜ਼ ਉਸ ਪਹਾੜੀ ਤੇ ਜਾ ਕੇ ਉਹਨਾਂ ਕੀੜੀਆਂ ਦੇ ਘਰ ਨੂੰ ਤਹਿਸ-ਨਹਿਸ ਕਰ ਦੇ, ਉਸ ਨੂੰ ਤੋੜ ਦੇ। ਜਦੋਂ ਵੀ ਤੈਨੂੰ ਮੰਦਰ ਦੇ ਕੋਲ ਕੋਈ ਕੀੜੀਆਂ ਦਾ ਘਰ ਦਿਸੇ ਤਾਂ ਉਸ ਨੂੰ ਉੱਥੇ ਹੀ ਤਹਿਸ-ਨਹਿਸ ਕਰ ਦਵੀਂ, ਪਰ ਯਾਦ ਰੱਖੀਂ, ਘਰ ਨੂੰ ਤੋੜਨ ਵਿੱਚ ਕੋਈ ਕੀੜੀ ਮਰਨੀ ਨਹੀਂ ਚਾਹੀਦੀ। ਇਹ ਗੱਲ ਨੂੰ ਸਮਝਣ ਦਾ ਯਤਨ ਕਰਦੇ ਹੋਏ ਉਹ ਨੌਜਵਾਨ ਉੱਥੋਂ ਚਲਿਆ ਗਿਆ, ਪਰ ਉਸ ਨੂੰ ਕੁਝ ਸਮਝ ਵਿੱਚ ਨਹੀਂ ਆਇਆ ਕਿ ਮਹਾਤਮਾ ਅਜਿਹਾ ਕਿਉਂ ਮੇਰੇ ਕੋਲੋਂ ਕਰਵਾ ਰਹੇ ਹਨ। ਉਹ ਉਹਨਾਂ ਕੀੜੀਆਂ ਦੇ ਅਨਿਆਏ ਕਰ ਰਹੇ ਹਨ, ਉਹਨਾਂ ਦਾ ਘਰ ਕਿਉਂ ਤੁੜਵਾ ਰਹੇ ਹਨ, ਉਹਨਾਂ ਨੂੰ ਨੁਕਸਾਨ ਕਿਉਂ ਪਹੁੰਚਾ ਰਹੇ ਹਨ। ਆਖਿਰ ਕਿਹੜਾ ਮਹਾਤਮਾ ਅਜਿਹਾ ਕਰ ਸਕਦਾ ਹੈ? ਪਰ ਫਿਰ ਵੀ ਉਹ ਪਹਾੜੀ ਤੇ ਚੜ੍ਹਿਆ। ਉਹਨੇ ਜਾਣਾ ਸ਼ੁਰੂ ਕਰ ਦਿੱਤਾ ਤੇ ਜਦੋਂ ਪਹਿਲੇ ਦਿਨ ਪਹਾੜੀ ਤੇ ਪਹੁੰਚਦਾ ਤਾਂ ਵੇਖਦਾ ਬਹੁਤ ਸਾਰੀਆਂ ਕੀੜੀਆਂ ਆਪਣਾ ਭੋਜਨ ਜਟਾਉਣ ਵਿੱਚ ਲੱਗੀਆਂ ਹੁੰਦੀਆਂ ਹਨ। ਸਾਰੀਆਂ ਕੀੜੀਆਂ ਇੱਕ ਕਤਾਰ ਵਿੱਚ ਚੱਲ ਰਹੀਆਂ ਹੁੰਦੀਆਂ, ਅਨਾਜ ਦੇ ਛੋਟੇ-ਛੋਟੇ ਦਾਣੇ ਚੁੱਕ ਕੇ ਆਪਣੇ ਘਰ ਵਿੱਚ ਇਕੱਠੇ ਕਰਦੀਆਂ ਜਾ ਰਹੀਆਂ ਹਨ। ਇਹ ਵੇਖ ਕੇ ਪਹਿਲਾਂ ਤਾਂ ਉਸ ਨੌਜਵਾਨ ਦਾ ਮਨ ਬੜਾ ਉਦਾਸ ਹੋਇਆ। ਫਿਰ ਉਸਨੇ ਸੋਚਿਆ ਕਿ ਇਹ ਇੰਨੀ ਮਿਹਨਤ ਕਰਕੇ ਆਪਣਾ ਘਰ ਭਰ ਰਹੀਆਂ, ਮੈਂ ਉਹਨਾਂ ਦਾ ਘਰ ਤਬਾਹ ਕਰ ਰਿਹਾ ਹਾਂ, ਪਰ ਉਹਨਾਂ ਨੂੰ ਕਿੰਨਾ ਬੁਰਾ ਲੱਗੇਗਾ। ਪਰ ਫਿਰ ਵੀ ਉਸਨੇ ਮਹਾਤਮਾ ਦੀ ਗੱਲ ਨੂੰ ਯਾਦ ਰੱਖਿਆ, ਉਸ ਘਰ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਉਸਦੇ ਇਸ ਤਰ੍ਹਾਂ ਕਰਦਿਆਂ ਹੀ ਕੀੜੀਆਂ ਵਿੱਚ ਹਾਹਾਕਾਰ ਮਚ ਗਈ ਤੇ ਇੱਧਰ-ਉੱਧਰ ਦੌੜਨ ਲੱਗੀਆਂ। ਹੁਣ ਤੱਕ ਦੌੜਨ ਲੱਗ ਪਈਆਂ ਸਨ ਤੇ ਅੱਜ ਤੱਕ ਜੋ ਕਤਾਰ ਵਿੱਚ ਚੱਲ ਰਹੀਆਂ ਸਨ, ਸਭ ਹੀ ਬਿਖਰ ਗਈਆਂ। ਇੱਧਰ-ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗੀਆਂ। ਥੋੜ੍ਹੀ ਦੇਰ ਵਿੱਚ ਘਰ ਟੁੱਟ ਗਿਆ ਤੇ ਸਾਰੀਆਂ ਹੀ ਕੀੜੀਆਂ ਇੱਧਰ-ਉੱਧਰ ਲੁੱਕ ਕੇ ਭੱਜ ਚੁੱਕੀਆਂ ਸਨ। ਇਸ ਕਰਨ ਤੋਂ ਬਾਅਦ ਨੌਜਵਾਨ ਦੁਖੀ ਮਨ ਦੇ ਨਾਲ ਆਪਣੇ ਘਰ ਵਿੱਚ ਵਾਪਸ ਆਇਆ ਤੇ ਬੜਾ ਦੁਖੀ ਹੋਇਆ, ਪਛਤਾਵੇ ਨਾਲ ਭਰਿਆ ਪਿਆ ਸੀ। ਪਰ ਫਿਰ ਵੀ ਉਸਨੇ ਰਾਤ ਨੂੰ ਆਪਣੇ ਬਿਸਤਰੇ ਤੇ ਲੇਟੇ-ਲੇਟੇ ਹੀ ਸੋਚਿਆ, ਹੁਣ ਤਾਂ ਉਹਨਾਂ ਕੀੜੀਆਂ ਦਾ ਘਰ ਤਬਾਹ ਹੋ ਚੁੱਕਿਆ ਹੈ, ਹੁਣ ਉੱਥੇ ਵਾਪਸ ਜਾਣ ਦਾ ਕੀ ਫਾਇਦਾ, ਕਿਉਂਕਿ ਮਹਾਤਮਾ ਨੇ ਕੀੜੀਆਂ ਦਾ ਘਰ ਤਹਿਸ-ਨਹਿਸ ਕਰਨ ਲਈ ਕਿਹਾ ਸੀ ਤੇ ਜੋ ਮੈਂ ਕਰ ਚੁੱਕਿਆ ਹਾਂ। ਪਰ ਫਿਰ ਵੀ ਕੁਝ ਸੋਚ ਕੇ ਅਗਲੇ ਦਿਨ ਉਸਨੇ ਫਿਰ ਤੋਂ ਜਾਣ ਦਾ ਫੈਸਲਾ ਕੀਤਾ। ਅਗਲੇ ਦਿਨ ਸਵੇਰੇ-ਸਵੇਰੇ ਉੱਠ ਕੇ ਉਹ ਵਾਪਸ ਉਸੇ ਪਹਾੜੀ ਤੇ ਪਹੁੰਚ ਜਾਂਦਾ ਹੈ। ਪਹਾੜੀ ਤੇ ਪਹੁੰਚ ਕੇ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਪਿਛਲੀ ਸਵੇਰ ਉਸਨੇ ਘਰ ਨੂੰ ਤਹਿਸ-ਨਹਿਸ ਕਰ ਦਿੱਤਾ ਸੀ।
ਪਰ ਉਹ ਵੇਖ ਕੇ ਹੈਰਾਨ ਹੋ ਜਾਂਦਾ ਕਿ ਉਹਨਾਂ ਕੀੜੀਆਂ ਨੇ ਫਿਰ ਤੋਂ ਆਪਣਾ ਘਰ ਉਸੇ ਜਗ੍ਹਾ ਤੇ ਬਣਾ ਲਿਆ ਸੀ ਤੇ ਹੁਣ ਉਹ ਫਿਰ ਤੋਂ ਆਪਣੇ ਘਰ ਲਈ ਸਮਾਨ ਇਕੱਠਾ ਕਰਨ ਲੱਗੀਆਂ। ਉਹ ਆਦਮੀ ਵੇਖ ਕੇ ਹੈਰਾਨ ਰਹਿਣ ਲੱਗਾ ਤੇ ਕੀੜੀਆਂ ਕਿੰਨੀਆਂ ਪਾਗਲ ਹਨ ਸੋਚਣ ਲੱਗਾ ਕਿ ਉਹਨਾਂ ਨੂੰ ਪਤਾ ਹੈ ਕਿ ਹਾਲੇ ਕੱਲ੍ਹ ਹੀ ਇਹਨਾਂ ਦਾ ਘਰ ਇਸ ਜਗ੍ਹਾ ਤੋਂ ਤਬਾਹ ਕੀਤਾ ਸੀ, ਉਸੇ ਹੀ ਜਗ੍ਹਾ ਤੇ ਉਹਨਾਂ ਨੇ ਆਪਣਾ ਨਵਾਂ ਘਰ ਬਣਾ ਲਿਆ ਹੈ। ਇਹ ਸੋਚ ਕੇ ਉਹ ਆਦਮੀ ਹੱਸਣ ਲੱਗ ਪਿਆ। ਉਸਨੇ ਉਹਨਾਂ ਕੀੜੀਆਂ ਦਾ ਘਰ ਫਿਰ ਤੋਂ ਤਬਾਹ ਕਰਨਾ ਸ਼ੁਰੂ ਕਰ ਦਿੱਤਾ। ਫਿਰ ਤੋਂ ਉਹਨਾਂ ਕੀੜੀਆਂ ਵਿੱਚ ਹਲਚਲ ਮਚ ਗਈ। ਥੋੜ੍ਹੀ ਦੇਰ ਵਿੱਚ ਉਹ ਕੀੜੀਆਂ ਇੱਧਰ-ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗੀਆਂ। ਕੁਝ ਹੀ ਦੇਰ ਵਿੱਚ ਉਹਨਾਂ ਦਾ ਘਰ ਫਿਰ ਤੋਂ ਨਸ਼ਟ ਹੋ ਗਿਆ। ਉਹ ਆਦਮੀ ਥੋੜ੍ਹਾ ਸੰਤੋਖ ਦੇ ਭਾਵ ਨਾਲ ਕਹਿਣ ਲੱਗਾ, ਇਸ ਵਾਰੀ ਮੈਂ ਚੰਗੀ ਤਰ੍ਹਾਂ ਹੀ ਘਰ ਨੂੰ ਤਬਾਹ ਕਰ ਦਿੱਤਾ। ਹੁਣ ਤਾਂ ਉਹ ਕੀੜੀਆਂ ਇੱਥੇ ਆਪਣਾ ਘਰ ਬਣਾ ਹੀ ਨਹੀਂ ਸਕਣਗੀਆਂ। ਇਸ ਲਈ ਜਾਣ ਤੋਂ ਪਹਿਲਾਂ ਉਸਨੇ ਉਹਨਾਂ ਦੇ ਘਰ ਤੇ ਠੰਡਾ ਪਾਣੀ ਵੀ ਪਾ ਦਿੱਤਾ ਤਾਂ ਜੋ ਉੱਥੇ ਕੀੜੀਆਂ ਆਪਣਾ ਘਰ ਨਾ ਬਣਾ ਸਕਣ। ਇਸ ਤਰ੍ਹਾਂ ਆਪਣਾ ਕਰਮ ਪੂਰਾ ਕਰਕੇ ਉਹ ਨੌਜਵਾਨ ਫਿਰ ਆਪਣੇ ਘਰ ਆ ਗਿਆ। ਅੱਜ ਰਾਤ ਸੌਣ ਵੇਲੇ ਫਿਰ ਤੋਂ ਨੌਜਵਾਨ ਸੋਚ ਰਿਹਾ ਸੀ, ਮਹਾਤਮਾ ਇਹ ਕੰਮ ਸਹੀ ਕਰਵਾ ਰਹੇ ਹਨ ਜਾਂ ਗਲਤ ਹੈ? ਕਿਸੇ ਦਾ ਘਰ ਤਬਾਹ ਕਰਵਾਉਣਾ ਮਾੜੀ ਗੱਲ ਹੈ, ਕਿਸੇ ਸਿੱਧ ਪੁਰਸ਼ ਨੂੰ ਸ਼ੋਭਾ ਨਹੀਂ ਦਿੰਦਾ ਕਿ ਉਹ ਮਹਾਤਮਾ ਸਿੱਧ ਪੁਰਸ਼ ਹੋਣ ਜਾਂ ਨਾ, ਕਿਤੇ ਨਾ ਕਿਤੇ ਬੇਵਕੂਫ ਤਾਂ ਨਹੀਂ ਮੈਨੂੰ ਬਣਾ ਰਹੇ। ਪਰ ਫਿਰ ਉਸਨੇ ਨਿਰਣਾ ਕੀਤਾ ਕਿ ਮੈਂ ਤਾਂ ਆਪਣਾ ਕੰਮ ਪਹਿਲਾਂ ਹੀ ਪੂਰਾ ਕਰ ਲਵਾਂ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਮਹਾਤਮਾ ਮੇਰੇ ਤੋਂ ਅਜਿਹਾ ਕਿਉਂ ਕਰਵਾ ਰਹੇ ਹਨ। ਇਹ ਸੋਚ ਕੇ ਉਹ ਰਾਤ ਨੂੰ ਸੌਂ ਜਾਂਦਾ ਹੈ। ਅਗਲੇ ਦਿਨ ਸਵੇਰੇ ਉੱਠ ਕੇ ਫਿਰ ਉਸੇ ਪਹਾੜੀ ਵੱਲ ਨਿਕਲ ਪੈਂਦਾ ਹੈ। ਪਹਾੜੀ ਤੇ ਪਹੁੰਚ ਕੇ ਉਹ ਉਸੇ ਜਗ੍ਹਾ ਤੇ ਪਹੁੰਚਦਾ ਹੈ ਜਿੱਥੇ ਉਸਨੇ ਕੀੜੀਆਂ ਦੇ ਘਰ ਨੂੰ ਤਬਾਹ ਦਿੱਤਾ ਸੀ। ਅੱਜ ਉਹ ਵੇਖ ਕੇ ਖੁਸ਼ ਹੋ ਜਾਂਦਾ ਕਿ ਉੱਥੇ ਕੋਈ ਵੀ ਘਰ ਨਹੀਂ ਸੀ, ਸਾਰੀਆਂ ਕੀੜੀਆਂ ਚਲੀਆਂ ਗਈਆਂ ਸਨ। ਹੁਣ ਉਸਨੇ ਸੋਚਿਆ ਕਿ ਮੇਰਾ ਰੋਜ਼ ਦਾ ਆਉਣ ਦਾ ਕੋਈ ਮਤਲਬ ਨਹੀਂ, ਕਿਉਂਕਿ ਕੀੜੀਆਂ ਤਾਂ ਇੱਥੋਂ ਜਾ ਚੁੱਕੀਆਂ ਹਨ। ਫਿਰ ਉਸਨੇ ਸੋਚਿਆ ਕਿ ਮਹਾਤਮਾ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ, ਪਰ ਅੱਜ ਦਾ ਤੀਜਾ ਦਿਨ ਹੈ, ਹੁਣ ਬਾਕੀ 4 ਦਿਨ ਵਾਪਸ ਆਉਣ ਦਾ ਕੀ ਫਾਇਦਾ ਹੋਵੇਗਾ। ਇਹ ਸੋਚ ਕੇ ਉਸਨੇ ਫੈਸਲਾ ਕੀਤਾ ਕਿ ਇੱਥੋਂ ਉਹ ਸਿੱਧਾ ਉਸਦੇ ਮਹਾਤਮਾ ਕੋਲ ਜਾਵੇਗਾ, ਉਹਨਾਂ ਨੂੰ ਇਹ ਸਾਰੀ ਖਬਰ ਦੱਸ ਦੇਵੇਗਾ। ਪਰ ਜਦੋਂ ਪਹਾੜੀ ਤੋਂ ਵਾਪਸ ਮੁੜ ਕੇ ਮਹਾਤਮਾ ਦੀ ਕੁਟੀਆ ਵੱਲ ਜਾਣ ਲੱਗਾ, ਅਚਾਨਕ ਉੱਥੇ ਹੀ ਇੱਕ ਨਜ਼ਰ ਘਰ ਤੇ ਪਈ ਜੋ ਕਿ ਕੀੜੀਆਂ ਦਾ ਬਣਾਇਆ ਹੋਇਆ ਸੀ। ਹੁਣ ਉਹ ਕੀੜੀਆਂ ਨਵੇਂ ਘਰ ਵਿੱਚ ਰਹਿਣ ਲੱਗ ਗਈਆਂ। ਇਹ ਨਵਾਂ ਘਰ ਉਹਨਾਂ ਦੇ ਪੁਰਾਣੇ ਘਰ ਤੋਂ ਥੋੜ੍ਹੀ ਹੀ ਦੂਰੀ ਤੇ ਸੀ। ਜਦੋਂ ਉਸ ਨੌਜਵਾਨ ਦੀ ਨਜ਼ਰ ਉਸ ਘਰ ਤੇ ਪਈ ਤਾਂ ਉਸਨੇ ਸੋਚਿਆ ਕਿ ਸ਼ਾਇਦ ਮਹਾਤਮਾ ਨੂੰ ਪਤਾ ਸੀ ਕਿ ਇਹ ਕੀੜੀਆਂ ਆਪਣਾ ਘਰ ਇੱਥੇ ਬਦਲ ਕੇ ਜ਼ਰੂਰ ਹੋਰ ਜਗ੍ਹਾ ਬਣਾ ਲੈਣਗੀਆਂ, ਇਸ ਲਈ ਉਹਨਾਂ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ। ਉਹਨੇ ਸੋਚਿਆ ਨੌਜਵਾਨ ਨੇ ਕਿ ਕੀੜੀਆਂ ਦਾ ਉਹ ਨਵਾਂ ਘਰ ਵੀ ਤੋੜਨ ਲਈ ਪਹੁੰਚਦਾ ਹੈ। ਜਦੋਂ ਉੱਥੇ ਪਹੁੰਚਦਾ ਤਾਂ ਵੇਖਦਾ ਕਿ ਉਹ ਕੀੜੀਆਂ ਉਸੇ ਹੀ ਤਰ੍ਹਾਂ ਕੰਮ ਵਿੱਚ ਲੱਗੀਆਂ ਹੋਈਆਂ ਹਨ। ਉਹ ਆਪਣੇ ਲਈ ਭੋਜਨ ਇਕੱਠਾ ਕਰ ਰਹੀਆਂ ਹਨ, ਆਪਣਾ ਘਰ ਬਣਾ ਰਹੀਆਂ ਹਨ। ਜਦੋਂ ਉਹਨਾਂ ਦਾ ਪੁਰਾਣਾ ਘਰ ਟੁੱਟਿਆ ਸੀ, ਉੱਥੇ ਵੀ ਅਨਾਜ ਦੇ ਦਾਣੇ ਬਚੇ ਹੋਏ ਸੀ। ਕੀੜੀਆਂ ਉੱਥੋਂ ਵੀ ਅਨਾਜ ਇਕੱਠਾ ਕਰਕੇ ਆਪਣੇ ਨਵੇਂ ਘਰ ਵਿੱਚ ਲਿਆ ਰਹੀਆਂ ਸਨ।
ਹੁਣ ਇੱਥੇ ਫਿਰ ਤੋਂ ਨੌਜਵਾਨ ਦਾ ਮਨ ਥੋੜ੍ਹਾ ਕਮਜ਼ੋਰ ਪੈ ਗਿਆ, ਕਿਉਂਕਿ ਖੁਦ ਵੀ ਕਮਜ਼ੋਰ ਸੀ, ਖੁਦ ਵੀ ਸਮੇਂ-ਸਮੇਂ ਦਾ ਮਾਰਿਆ ਹੋਇਆ ਸੀ। ਇਸ ਲਈ ਉਸਦੇ ਮਨ ਵਿੱਚ ਕੀੜੀਆਂ ਪ੍ਰਤੀ ਦਇਆ ਦੀ ਭਾਵਨਾ ਬਹੁਤ ਜ਼ਿਆਦਾ ਆ ਗਈ। ਉਹ ਸੋਚਦਾ ਕਿ ਹੁਣ ਉਹ ਉਹਨਾਂ ਦੀ ਮਦਦ ਕਰੇਗਾ, ਪਰ ਫਿਰ ਤੋਂ ਉਲਟਾ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ। ਫਿਰ ਉਸ ਮਹਾਤਮਾ ਦੀ ਗੱਲ ਨੂੰ ਯਾਦ ਕਰਦਿਆਂ ਹੋਇਆਂ ਫਿਰ ਤੋਂ ਮਨ ਮਾਰ ਕੇ ਘਰ ਨੂੰ ਤੋੜਨ ਦਾ ਫੈਸਲਾ ਕਰ ਲਿਆ। ਉਸਨੇ ਇਸ ਵਾਰ ਬੜੀ ਹੀ ਸਾਵਧਾਨੀ ਨਾਲ ਬਿਨਾਂ ਕਿਸੇ ਕੀੜੀ ਨੂੰ ਨੁਕਸਾਨ ਪਹੁੰਚਾਏ ਘਰ ਤਬਾਹ ਕਰਨਾ ਸ਼ੁਰੂ ਕਰ ਦਿੱਤਾ। ਹੋਰ ਥੋੜ੍ਹਾ ਜ਼ਿਆਦਾ ਸਮਾਂ ਲੱਗਾ, ਕਿਉਂਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਾ ਪਹੁੰਚਣ ਦੀ ਸ਼ਰਤ ਮਹਾਤਮਾ ਨੇ ਪਹਿਲਾਂ ਹੀ ਰੱਖੀ ਹੋਈ ਸੀ। ਇਸ ਲਈ ਉਹ ਕੀੜੀ ਸਾਵਧਾਨੀ ਦੇ ਨਾਲ ਉਹਨਾਂ ਘਰਾਂ ਨੂੰ ਤਬਾਹ ਕਰ ਰਿਹਾ ਸੀ। ਆਖਰਕਾਰ ਉਹ ਘਰ ਨੂੰ ਤਬਾਹ ਕਰ ਦਿੱਤਾ ਤੇ ਬਾਅਦ ਵਿੱਚ ਉਹ ਆਪਣੇ ਪਹਿਲਾਂ ਵੀ ਮਨ ਨਾਲ ਦੁਖੀ ਜ਼ਿਆਦਾ ਹੋ ਗਿਆ, ਕਿਉਂਕਿ ਉਸਨੇ ਨਵਾਂ ਘਰ ਵੀ ਤੋੜ ਦਿੱਤਾ ਸੀ। ਉਹਨਾਂ ਕੀੜੀਆਂ ਨੂੰ ਵਸਣ ਦੀ ਥਾਂ ਨਹੀਂ ਸੀ ਰਹੀ। ਉਹ ਆਪਣੇ ਆਪ ਨੂੰ ਸ਼ੈਤਾਨ ਸਮਝਣ ਲੱਗ ਪਿਆ, ਪਰ ਫਿਰ ਵੀ ਮਹਾਤਮਾ ਦੀ ਗੱਲ ਮੰਨਦੇ ਹੋਏ ਬੜੇ ਦੁਖੀ ਮਨ ਨਾਲ ਘਰ ਵਾਪਸ ਆਇਆ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਫਿਰ ਸੋਚਿਆ ਕਿ ਮੈਂ ਕਿੰਨਾ ਵੱਡਾ ਸ਼ੈਤਾਨ ਹਾਂ। ਪੁਰਾਣਾ ਘਰ ਤਾਂ ਛੱਡੋ, ਮੈਂ ਕੀੜੀਆਂ ਦੇ ਨਵੇਂ ਘਰ ਵਿੱਚ ਵਸਣ ਨਹੀਂ ਦਿੱਤਾ। ਉਹ ਕੀੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ? ਅਜਿਹੀਆਂ ਸੋਚਾਂ ਸੋਚਦੇ ਹੋਏ ਆਖਰਕਾਰ ਉਸਨੇ ਅਗਲੇ ਦਿਨ ਜਾਣ ਦਾ ਫੈਸਲਾ ਕੀਤਾ। ਅਗਲੇ ਦਿਨ ਸਵੇਰੇ ਸਵੇਰੇ ਉਹ ਫਿਰ ਤੋਂ ਉੱਥੇ ਪਹੁੰਚ ਜਾਂਦਾ ਹੈ। ਵੇਖ ਕੇ ਹੈਰਾਨ ਹੋ ਜਾਂਦਾ ਹੈ। ਇਸ ਵਾਰ ਕੀੜੀਆਂ ਨੇ ਇੱਕ ਹੋਰ ਨਵੀਂ ਜਗ੍ਹਾ ਤੇ ਆਪਣਾ ਘਰ ਬਣਾ ਲਿਆ। ਪਹਿਲਾਂ ਤੋਂ ਵੀ ਜ਼ਿਆਦਾ ਉਹ ਊਰਜਾ ਨਾਲ ਕੰਮ ਕਰ ਰਹੀਆਂ ਸਨ। ਉਹਨਾਂ ਤੋਂ ਇੱਕ ਰਾਤ ਪਹਿਲਾਂ ਤੋਂ ਵੀ ਵੱਡਾ ਘਰ ਬਣਾ ਲਿਆ ਸੀ। ਫਿਰ ਤੋਂ ਆਪਣਾ ਅਨਾਜ ਖਾਣਾ ਇਕੱਠਾ ਕਰਨ ਵਿੱਚ ਜੁਟੀਆਂ ਹੋਈਆਂ ਸਨ। ਇਹ ਵੇਖ ਕੇ ਵਿਅਕਤੀ ਸੋਚਣ ਲੱਗਾ, ਕੀੜੀਆਂ ਕਿਹੜੀ ਮਿੱਟੀ ਦੀਆਂ ਬਣੀਆਂ ਹਨ? ਮੈਂ ਇਹਨਾਂ ਨੂੰ ਵਾਰ-ਵਾਰ ਇੱਥੋਂ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਉੱਥੇ ਹੀ ਆਪਣਾ ਘਰ ਫਿਰ ਬਣਾ ਲੈਂਦੀਆਂ ਹਨ। ਇਹਨਾਂ ਨੂੰ ਪਤਾ ਨਹੀਂ ਮੈਂ ਇਹਨਾਂ ਨੂੰ ਕਦੇ ਵਸਣ ਨਹੀਂ ਦਿਆਂਗਾ। ਇਹ ਕੀੜੀ ਹੈ, ਵੇਖਣ ਵਿੱਚ ਕਿੰਨੀ ਛੋਟੀ ਹੈ, ਪਰ ਫਿਰ ਵੀ ਮੇਰੇ ਤੋਂ ਹਾਰ ਨਹੀਂ ਮੰਨ ਰਹੀ। ਬੜੀ ਹੈਰਾਨੀ ਦੀ ਗੱਲ ਹੈ। ਇਸ ਵਾਰ ਉਸਨੇ ਗੁੱਸੇ ਵਿੱਚ ਘਰ ਨੂੰ ਤਹਿਸ-ਨਹਿਸ ਕਰਨਾ ਸ਼ੁਰੂ ਕਰ ਦਿੱਤਾ, ਪਰ ਇਸ ਵਾਰੀ ਢਹਿ ਢੇਰੀ ਕਰਦੇ ਹੋਏ ਕੁਝ ਕੀੜੀਆਂ ਉੱਥੇ ਮਰ ਗਈਆਂ, ਕੁਝ ਉਸਦੇ ਪੈਰਾਂ ਹੇਠ ਕੁਚਲੀਆਂ ਗਈਆਂ। ਇਹ ਸਭ ਕਰਨ ਤੋਂ ਬਾਅਦ ਜਦੋਂ ਉਹ ਹੰਕਾਰ ਤੋਂ ਬਾਹਰ ਆਇਆ ਤੇ ਉਹਨੇ ਵੇਖਿਆ ਗੁੱਸੇ ਵਿੱਚ ਕਿ ਕੀੜੀਆਂ ਨੂੰ ਬਹੁਤ ਹਾਨੀ ਪਹੁੰਚਾ ਦਿੱਤੀ ਹੈ। ਉਹਦਾ ਮਨ ਪਛਤਾਵੇ ਨਾਲ ਭਰ ਗਿਆ। ਫਿਰ ਉਹ ਰੋਂਦਾ ਹੋਇਆ ਘਰ ਪਹੁੰਚ ਗਿਆ ਤੇ ਕੀੜੀਆਂ ਪ੍ਰਤੀ ਸ਼ਰਧਾ ਦਾ ਭਾਵ ਸੀ, ਦਇਆ ਦਾ ਭਾਵ ਸੀ। ਅੱਜ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਸੀ। ਕੀੜੀਆਂ ਫਿਰ ਤੋਂ ਆਪਣੇ ਨਵੇਂ ਘਰ ਨੂੰ ਬਣਾਉਣ ਲੱਗੀਆਂ ਹੋਈਆਂ ਸੀ। ਉਸਨੇ ਸੋਚਿਆ ਕਿ ਮੈਂ ਕਿੰਨੀ ਵਾਰ ਇਹਨਾਂ ਕੀੜੀਆਂ ਦਾ ਘਰ ਤੋੜਿਆ ਹੈ, ਇਸ ਦੇ ਬਦਲੇ ਤੁਸੀਂ ਮੈਨੂੰ ਉਹਨੇ ਮਹਾਤਮਾ ਨੂੰ ਕਿਹਾ ਕਿ ਕੋਈ ਹੋਰ ਤਰੀਕਾ ਦੱਸੋਗੇ ਜਿਸ ਦੇ ਨਾਲ ਮੇਰੇ ਬੁਰੇ ਸਮੇਂ ਤੋਂ ਮੈਂ ਬਾਹਰ ਨਿਕਲ ਸਕਦਾ ਹਾਂ, ਪਰ ਉਸ ਦੀ ਮੈਨੂੰ ਹੁਣ ਕੋਈ ਪਰਵਾਹ ਨਹੀਂ। ਮੈਨੂੰ ਲੱਗਦਾ ਜੋ ਮੈਂ ਕੀਤਾ ਉਹ ਸਹੀ ਕੀਤਾ, ਇਸ ਲਈ ਮੈਂ ਤੁਹਾਡੇ ਤੋਂ ਆਗਿਆ ਲੈ ਕੇ ਵਾਪਸ ਘਰ ਜਾ ਰਿਹਾ ਹਾਂ। ਕਿਰਪਾ ਕਰਕੇ ਮੈਨੂੰ ਆਗਿਆ ਦਿਓ। ਇਹ ਸੁਣ ਕੇ ਮਹਾਤਮਾ ਮੁਸਕਰਾਏ ਤੇ ਕਿਹਾ, ਪੁੱਤਰ ਜੀ, ਕਿੱਥੇ ਚੱਲੇ ਹੋ? ਰੁਕੋ ਸਹੀ, ਗੱਲ ਤਾਂ ਸੁਣ ਲਓ, ਥੋੜ੍ਹੀ ਦੇਰ ਠਹਿਰ ਜਾਓ, ਉਸ ਤੋਂ ਬਾਅਦ ਚਲੇ ਜਾਇਓ। ਇਹ ਕਹਿ ਕੇ ਮਹਾਤਮਾ ਉਸ ਨੌਜਵਾਨ ਲਈ ਪਾਣੀ ਲੈ ਕੇ ਆਉਂਦੇ ਹਨ। ਪਾਣੀ ਪਿਆਉਣ ਤੋਂ ਬਾਅਦ ਮਹਾਤਮਾ ਜੀ ਉਸ ਨੌਜਵਾਨ ਤੋਂ ਪੁੱਛਦੇ ਹਨ, ਮੈਨੂੰ ਇਹ ਦੱਸ ਕਿ ਇਹ ਕੀੜੀਆਂ ਦਾ ਘਰ ਜਦੋਂ ਤੂੰ ਤਬਾਹ ਕੀਤਾ ਤੇ ਕਿਉਂ ਕੀਤਾ? ਉਹ ਕੀੜੀਆਂ ਤਾਂ ਛੋਟੀਆਂ ਹਨ, ਤੂੰ ਇੰਨਾ ਵੱਡਾ, ਫਿਰ ਵੀ ਤੂੰ ਉਹਨਾਂ ਛੋਟੀਆਂ ਜਿਹੀਆਂ ਕੀੜੀਆਂ ਦਾ ਘਰ ਤਬਾਹ ਕਿਉਂ ਕਰ ਦਿੱਤਾ? ਫਿਰ ਵੀ ਤੂੰ ਉਹਨਾਂ ਨੂੰ ਕਿਉਂ ਨਹੀਂ ਬਚਾ ਸਕਿਆ? ਕਿੱਥੇ ਹੈ ਤੇਰੀ ਸ਼ਕਤੀ ਤੇ ਕਿੱਥੇ ਹੈ ਤੇਰਾ ਬਾਹੂਬਲ? ਇਹਦਾ ਜਵਾਬ ਦਿੰਦਿਆਂ ਹੋਇਆਂ ਉਸ ਨੌਜਵਾਨ ਨੇ ਕਿਹਾ, ਮਹਾਤਮਾ ਜੀ, ਉਹਨਾਂ ਕੀੜੀਆਂ ਦਾ ਘਰ ਤਾਂ ਮੈਂ ਤਬਾਹ ਕਰ ਦਿੱਤਾ ਸੀ, ਪਰ ਵਾਰ-ਵਾਰ ਕੀਤਾ ਸੀ। ਇੱਕ ਵਾਰ ਤਾਂ ਮੈਂ ਆਪਣੇ ਗੁੱਸੇ ਵਿੱਚ ਉਹਨਾਂ ਕੀੜੀਆਂ ਨੂੰ ਹਾਨੀ ਵੀ ਪਹੁੰਚਾ ਦਿੱਤੀ, ਪਰ ਜਿਸ ਦਿਨ ਮੈਂ ਉਹਨਾਂ ਨੂੰ ਹਾਨੀ ਪਹੁੰਚਾਈ, ਉਸੇ ਦਿਨ ਮੈਨੂੰ ਲੱਗਾ ਕਿ ਉਹਨਾਂ ਨੂੰ ਹਾਨੀ ਕਿਉਂ ਪਹੁੰਚਾ ਰਿਹਾ ਹਾਂ, ਉਹਨਾਂ ਨੂੰ ਇੰਨੀ ਤਕਲੀਫ ਕਿਉਂ ਦੇ ਰਿਹਾ ਹਾਂ। ਉਸ ਦਿਨ ਤੋਂ ਮੈਂ ਹਾਨੀ ਪਹੁੰਚਾਉਣ ਦੀ ਬਜਾਏ, ਨੁਕਸਾਨ ਪਹੁੰਚਾਉਣ ਦੀ ਬਜਾਏ ਉਹਨਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਇਹ ਸੁਣ ਕੇ ਉਸ ਮਹਾਤਮਾ ਨੇ ਕਿਹਾ, ਇਹੀ ਤਾਂ ਸਿੱਖਣ ਦੀ ਗੱਲ ਹੈ। ਇੱਕ ਛੋਟੀ ਜਿਹੀ ਕੀੜੀ ਸਾਨੂੰ ਜੀਵਨ ਦਾ ਸੰਦੇਸ਼ ਦੇ ਜਾਂਦੀ ਹੈ। ਮੈਂ ਉਹਨਾਂ ਕੀੜੀਆਂ ਦਾ ਘਰ ਤਬਾਹ ਕਰਨ ਲਈ ਭੇਜਿਆ ਸੀ, ਤੂੰ ਉਹਨਾਂ ਕੀੜੀਆਂ ਤੋਂ ਕੁਝ ਤਾਂ ਕਿ ਸਿੱਖ ਸਕੇ। ਮਹਾਤਮਾ ਜੀ ਮੁਸਕਰਾਏ ਹੋਏ ਆਖਦੇ ਹਨ, ਬੇਟਾ, ਪਹਿਲੀ ਸਿੱਖਿਆ ਜੋ ਤੂੰ ਇਹਨਾਂ ਕੀੜੀਆਂ ਤੋਂ ਲੈ ਸਕਦਾ ਸੀ ਕਿ ਕਿੰਨੀ ਹੀ ਵਾਰ ਘਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿੰਨੀ ਵਾਰ ਆਪਣੇ ਘਰ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਦੇ ਹਾਰ ਨਹੀਂ ਮੰਨੀ। ਜੇ ਹਾਰ ਮੰਨ ਲੈਂਦੀਆਂ ਤਾਂ ਉਹ ਕੀੜੀਆਂ ਵੀ ਤੈਨੂੰ ਉੱਥੇ ਦੁਬਾਰਾ ਨਾ ਮਿਲਦੀਆਂ। ਜੀਵਨ ਸਰਗਰਮੀ ਦਾ ਨਾਮ ਹੈ, ਪਰ ਅਸੀਂ ਮਨੁੱਖ ਇੱਕ ਦੋ ਵਾਰ ਹਾਰ ਮਿਲਣ ਤੇ ਟੁੱਟ ਜਾਂਦੇ ਹਾਂ, ਹਤਾਸ਼ ਹੋ ਜਾਂਦੇ ਹਾਂ, ਫਿਰ ਇਹ ਜੀਵਨ ਵਿੱਚ ਕੋਸ਼ਿਸ਼ ਹੀ ਨਹੀਂ ਕਰਦੇ। ਕੁਝ ਲੋਕ ਆਪਣੇ ਜੀਵਨ ਨੂੰ ਖਤਮ ਕਰਨ ਲਈ ਹੀ ਉਤਾਰੂ ਹੋ ਜਾਂਦੇ ਹਨ, ਪਰ ਜਾਨਵਰਾਂ ਤੋਂ ਇੱਕ ਗੱਲ ਵੇਖੀ ਜਾਂਦੀ ਹੈ ਕਿ ਉਹ ਆਪਣੇ ਜੀਵਨ ਵਿੱਚ ਖੁਦ ਕਦੇ ਵੀ ਖਤਮ ਆਪਣੇ ਆਪ ਨੂੰ ਕਰਨ ਦੀ ਨਹੀਂ ਸੋਚਦੇ। ਕਿਸੇ ਜਾਨਵਰ ਨੇ ਕਦੇ ਆਤਮ ਹੱਤਿਆ ਨਹੀਂ ਕੀਤੀ, ਚਾਹੇ ਉਹ ਜਾਨਵਰ ਕਿੰਨਾ ਵੀ ਭੁੱਖਾ ਕਿਉਂ ਨਾ ਹੋਵੇ, ਕਿੰਨਾ ਵੀ ਦੁਖੀ ਕਿਉਂ ਨਾ ਹੋਵੇ, ਪਰ ਉਹ ਆਪਣੇ ਜੀਵਨ ਲਈ ਸੰਘਰਸ਼ ਕਰਦੇ ਹੀ ਰਹਿੰਦੇ ਹਨ। ਤੇ ਮਨੁੱਖ ਜਦੋਂ ਵੀ ਕੋਈ ਉਸ ਨੂੰ ਦੁੱਖ ਆ ਜਾਵੇ ਤਾਂ ਆਪਣੇ ਜੀਵਨ ਨੂੰ ਹੀ ਖਤਮ ਕਰ ਲੈਂਦਾ ਹੈ। ਜੀਵਨ ਤਾਂ ਕਰਮਸ਼ੀਲ ਹੈ, ਕਰਮ ਕਰਨ ਵਾਲਾ ਨਾਮ ਹੈ। ਜੀਵਨ ਤੇ ਮੌਤ ਆਖਰੀ ਵਿਸ਼ਰਾਮ ਹੈ, ਪਰਮ ਵਿਸ਼ਰਾਮ ਹੈ। ਇਸ ਲਈ ਮੌਤ ਤੋਂ ਪਹਿਲਾਂ ਕਰਮ ਕਰਨਾ ਕਦੇ ਨਾ ਛੱਡਿਓ, ਕਿਉਂਕਿ ਮੌਤ ਤੋਂ ਬਾਅਦ ਤੁਸੀਂ ਪਰਮ ਵਿਸ਼ਰਾਮ ਵਿੱਚ ਚਲੇ ਹੀ ਜਾਓਗੇ। ਉਸ ਤੋਂ ਪਹਿਲਾਂ ਕਰਮ ਕਰਨਾ ਕਿਉਂ ਛੱਡ ਦਿੱਤਾ, ਕਿਉਂ ਦੁਖੀ ਹੋ ਰਹੇ ਹੋ? ਜੇ ਤੁਹਾਡਾ ਇੱਕ ਘਰ ਟੁੱਟ ਗਿਆ, ਦੂਜਾ ਘਰ ਬਣਾਉਣ ਦੀ ਕੋਸ਼ਿਸ਼ ਕਰੋ, ਕਦੇ ਹਾਰ ਨਹੀਂ ਹੁੰਦੀ। ਇਹ ਤੂੰ ਉਹਨਾਂ ਕੀੜੀਆਂ ਤੋਂ ਵੇਖ ਚੁੱਕਿਆ ਹੋਵੇਂਗਾ।
ਵੇਖਣ ਵਿੱਚ ਕੀੜੀਆਂ ਕਿੰਨੀਆਂ ਛੋਟੀਆਂ ਸਨ ਤੇ ਤੂੰ ਉਹਨਾਂ ਤੋਂ ਕਿੰਨਾ ਵੱਡਾ, ਪਰ ਉਹਨਾਂ ਦਾ ਮਨ ਤੁਹਾਡੇ ਤੋਂ ਬਿਨਾਂ ਇੰਨਾ ਸੁਚੱਜਾ ਹੈ ਕਿ ਇੰਨਾ ਵਿਸ਼ਾਲ ਹੈ ਕਿ ਉਹ ਦ੍ਰਿੜ ਸੰਕਲਪ ਵਾਲੀਆਂ ਹਨ। ਉਹਨਾਂ ਕੀੜੀਆਂ ਨੇ ਹਾਰ ਨਹੀਂ ਮੰਨੀ। ਦੂਜੀ ਸਿੱਖਿਆ ਇਹ ਹੈ ਕਿ ਜਦੋਂ ਵੀ ਸਾਡੇ ਉੱਪਰ ਮਾੜਾ ਸਮਾਂ ਆਉਂਦਾ ਹੈ, ਸਾਨੂੰ ਲੱਗਦਾ ਸਮਾਂ ਕਦੇ ਖਤਮ ਹੀ ਨਹੀਂ ਹੋਵੇਗਾ, ਪਰ ਇਹ ਸਮਾਂ ਜੀਵਨ ਨੂੰ ਬਰਬਾਦ ਨਹੀਂ ਕਰ ਸਕਦਾ, ਅਸੀਂ ਬਰਬਾਦ ਕਰ ਬੈਠਦੇ ਹਾਂ। ਇਸ ਲਈ ਉਹਨਾਂ ਖਿਆਲਾਂ ਚੋਂ ਨਿਕਲ ਕੇ ਚੰਗੇ ਵਿਚਾਰਾਂ ਨੂੰ ਆਪਣੇ ਮਨ ਵਿੱਚ ਬਿਠਾਇਆ ਕਰੋ ਕਿ ਜੇਕਰ ਮਾੜਾ ਸਮਾਂ ਹੈ ਤਾਂ ਚੰਗਾ ਵੀ ਆਵੇਗਾ। ਪਰ ਕਦੇ ਵੀ ਆਪਣੇ ਆਪ ਤੋਂ ਇਹ ਉਮੀਦ ਨਾ ਛੱਡਿਆ ਕਰੋ ਕਿ ਮੈਂ ਇਸ ਮਾੜੇ ਸਮੇਂ ਚੋਂ ਬਾਹਰ ਨਹੀਂ ਨਿਕਲ ਪਾਵਾਂਗਾ। ਉਹਨਾਂ ਕੀੜੀਆਂ ਨੂੰ ਤਬਾਹ ਕਰਨ ਲਈ ਤੂੰ ਪਹੁੰਚਿਆ ਸੀ, ਪਰ ਬਾਅਦ ਵਿੱਚ ਤੂੰ ਉਹਨਾਂ ਹੀ ਕੀੜੀਆਂ ਨੂੰ ਅਨਾਜ ਪਾ ਕੇ ਆਉਂਦਾ ਰਿਹਾ ਹੈ। ਆਟਾ ਦੇਣਾ ਤੂੰ ਸ਼ੁਰੂ ਕਰ ਦਿੱਤਾ ਸੀ। ਤੂੰ ਕਿੰਨਾ ਕਿਰਪਾਲੂ ਹੋ ਗਿਆ ਸੀ। ਇਸ ਤਰ੍ਹਾਂ ਕਿਉਂ ਹੋਇਆ? ਕਿਉਂਕਿ ਤੂੰ ਵੇਖਿਆ ਕਿ ਕੀੜੀਆਂ ਹਾਰ ਨਹੀਂ ਮੰਨਦੀਆਂ। ਜੇਕਰ ਤੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ, ਜੀਵਨ ਵਿੱਚ ਹਾਰ ਨਹੀਂ ਮੰਨੇਗਾ, ਤਾਂ ਪਰਮਾਤਮਾ ਜੀ ਤੇਰੇ ਤੇ ਵੀ ਇੱਕ ਦਿਨ ਰਹਿਮਤ ਜ਼ਰੂਰ ਕਰਨਗੇ, ਤੇਰੇ ਵੀ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।